Jagbani Punjab Kesari T V, ਜਿੱਥੇ ਲਗਾਤਾਰ ਹੜ੍ਹ ਦੀ ਮਾਰ ਨਾਲ ਪ੍ਰਭਾਵਿਤ ਇਲਾਕਿਆਂ ਦੀ ਗਰਾਊਂਡ ਜ਼ੀਰੋ ਲੈਵਲ ਤੇ ਪਹੁੰਚ ਕੇ ਲੋਕਾਂ ਦੀਆਂ ਸਮੱਸਿਆ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਰਹੇ ਹਾਂ, ਉੱਥੇ ਹੀ ਅੱਜ ਅਸੀਂ ਸਰਹੱਦੀ ਪਿੰਡ ਝਵਕਰਾ ਦੇ ਵਾਦੀ ਨਾਭਾ ਦਾਸ ਕਲੋਨੀ 'ਚ ਪਹੁੰਚੇ ਆ, ਜਿੱਥੇ ਕਈ ਘਰਾਂ ਨੂੰ ਜਿਹੜਾ ਵਾ ਪ੍ਰਭਾਵਿਤ ਕੀਤਾ ਗਿਆ ਹੜ੍ਹ ਦੀ ਮਾਰ ਕਰਕੇ। ਜਿਹੜੇ ਲੋਕ ਅੱਜ ਵੀ ਆਪਣੇ ਘਰਾਂ ਤੋਂ ਬੇਘਰ ਹੋ ਕੇ ਜਿਹੜੇ ਆ ਹੋਰ ਜਗ੍ਹਾ ਤੇ ਤੰਬੂ ਲਾ ਕੇ ਜਾਂ ਕਿਸੇ ਦੇ ਘਰ ਰਹਿਣ ਲਈ ਮਜਬੂਰ ਹੋ ਰਹੇ ਹਨ। ਇਸੇ ਤਹਿਤ ਹੀ ਅਸੀਂ ਇੱਕ ਪਰਿਵਾਰ, ਉਹ ਵੀ ਘਰ ਦੇ ਦੋ ਕਮਰੇ ਸੀ, ਦੋਨਾਂ ਕਮਰਿਆਂ ਦੀ ਜਿਹੜੀ ਛੱਤ ਡਿੱਗੀ, ਜਿਸ ਕਰਕੇ ਜਿਹੜਾ ਸਮਾਨ ਅੱਜ ਵੀ ਘਰ ਦਾ ਸਾਰਾ ਬਾਹਰ ਪਿਆ ਹੋਇਆ ਹੈ। ਔਰ ਪਰਿਵਾਰਕ ਮੈਂਬਰ ਵੀ ਜਿਹੜਾ ਵਾ ਉਹ ਕਾਫੀ ਮਜ਼ਦੂਰੀ ਮਿਹਨਤ ਕਰਦਾ ਵਿਚਾਰਾ, ਪਰ ਆਪਣੀ ਮਜ਼ਦੂਰ ਮਿਹਨਤ ਹੀ ਨਾਲ ਹੀ ਸਾਰਾ ਆਪਣਾ ਘਰ ਦਾ ਜਿਹੜਾ ਮਸਲਾ ਚਲਾਉਂਦਾ। ਕੈਮਰਾਮੈਨ ਨੂੰ ਕਹਿੰਦਾ ਅੰਦਰ ਦੀਆਂ ਤਸਵੀਰਾਂ ਵਿਖਾਈਆਂ ਜਾਣ। ਬਿਲਕੁਲ ਜਿਹੜੇ ਆ ਬਾਲਿਆਂ ਦੀ ਛੱਤ ਸੀ, ਬਾਲੇ ਜਿਹੜੇ ਆ ਬਾਰਿਸ਼ ਕਰਕੇ ਜਦੋਂ ਪਾਣੀ ਕਹਿੰਦੇ ਦੋ ਤੋਂ ਤਿੰਨ ਫੁੱਟ ਜਿਹੜਾ ਪਾਣੀ ਇੱਥੇ ਪਹੁੰਚ ਗਿਆ ਸੀ, ਤੇ ਪਾਣੀ ਚਾਰ ਤੋਂ ਪੰਜ ਫੁੱਟ ਪਹੁੰਚਣ ਕਰਕੇ ਜਿਹੜਾ ਘਰ ਦੇ ਮਕਾਨ ਆ ਸਾਰੇ ਜਿਹੜੇ ਬਿਲਕੁਲ ਢਹਿ ਗਏ ਨੇ, ਔਰ ਜਿਹੜੇ ਬਾਲਿਆਂ ਦੀ ਛੱਤ ਕੁਝ ਹਿੱਸਾ ਬਚਾ ਉਹ ਕਿਸੇ ਵੇਲੇ ਵੀ ਡਿੱਗ ਸਕਦਾ।
ਪੰਜ ਪੰਜ
ਦੋ ਕਮਰੇ ਨੇ, ਮਜ਼ਦੂਰੀ ਮਿਹਨਤ ਕਰਦਾ, ਮਜ਼ਦੂਰੀ ਮਿਹਨਤ ਨਾਲ ਆਪਣੇ ਪਰਿਵਾਰ ਦੇ ਤਿੰਨ ਬੱਚੇ ਨੇ ਜਿਨ੍ਹਾਂ ਨੂੰ ਪਾਲ ਰਿਹਾ। ਪਰ ਗੱਲ ਕੀਤੀ ਜਾਵੇ ਤਾਂ ਅੱਜ ਤੱਕ ਉਸ ਕੋ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਾ, ਔਰ ਉਸ ਦੀ ਇਹੋ ਗੁਹਾਰ ਹੈ ਕਿ ਮੇਰੀ ਜਿਹੜੀ ਆ ਮਦਦ ਕੀਤੀ ਜਾਵੇ। ਔਰ ਇਸ ਮੌਕੇ ਮੇਰੇ ਨਾਲ ਪਰਿਵਾਰ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ। ਹਾਂਜੀ ਭਾਈ ਸਾਹਿਬ, ਕੀ ਨਾਮ ਆਪਣਾ ਜੀ?
ਮੇਰਾ ਸਿੰਦਰਪਾਲ।
ਇਹ ਕਿੰਨਾ ਕੁ ਪਾਣੀ ਆ ਗਿਆ ਸੀ ਜਦੋਂ ਹੜ੍ਹ ਆਇਆ ਸੀ ਸਾਡੇ?
ਪਾਣੀ ਇੱਥੇ ਇਹਦਾ ਢੇਰ ਇੰਨਾ ਪਾਣੀ ਹੈ।
ਕਸ ਕਸ ਪਾਣੀ, ਕਸ ਕਸ ਪਾਣੀ।
ਹਾਂਜੀ, ਕਸ ਕਸ ਪਾਣੀ ਹੈ ਡੇਰੇ ਸਾਰੇ।
ਕਿੰਨੇ ਵਜੇ ਪਾਣੀ ਆਇਆ ਸੀ? ਕਿੱਥੇ ਕੀ ਕਰ ਰਹੇ ਤੁਸੀਂ ਉਦੋਂ?
ਪੰਜ ਚਾਰ ਪੰਜ ਵਜੇ
ਹਾਂਜੀ, ਆਹੀ ਇੱਥੇ ਲੱਗੇ ਦੇ ਸੀ, ਨੱਕੇ ਲਾਉਣ ਲੱਗੇ ਰਹੇ, ਕੰਧਾਂ ਕੰਧਾਂ ਦੇ ਅੱਗੇ ਬੋਰੀਆਂ ਬੰਨ੍ਹ ਕੇ ਦੇ ਕਰਦੇ ਸੀ।
ਬੰਨ ਦੇ।
ਅੱਛਾ ਜੀ,
ਹਾਂਜੀ ਹਾਂਜੀ, ਤੇ ਬੋਰੀਆਂ ਰਸਤੇ ਕੰਧਾਂ ਰਸਤੇ ਪਾਣੀ ਆਉਣਾ ਪਿਆ, ਪਰ ਸਾਰਾ ਹੀ, ਪਰ ਕੰਧ ਕੋਈ ਡੱਪ ਡੱਪ ਪਾਣੀ।
ਅੱਛਾ ਜੀ।
ਹਾਂਜੀ,
ਤੇ ਜਿਹੜਾ ਸਮਾਨ ਸਮੂਨ ਅੰਦਰੋਂ ਕੱਢ ਲਿਆ ਸੀਗੇ?
ਉਹ ਨਹੀਂ, ਸਮਾਨ ਕੋ ਕੱਢਿਆ, ਬਾਕੀ ਆ ਸਾਰਾ ਹੀ ਇਹ ਟੁੱਟੇ ਦਾ, ਉਹ ਖਰਾਬ ਹੋ ਗਿਆ, ਟੈਲੀਫੋਨ ਵੀ ਸਾਰੇ ਖਰਾਬ ਹੋ ਗਏ, ਆਹ ਟੋਲ ਟਾਲਾ ਉਹ ਵੀ ਦੇ।
ਦਾਣੇ ਦੂਣੇ ਸਾਰੇ ਰੁੜ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਜਿਹੜਾ?
ਹਾਂਜੀ, ਨੁਕਸਾਨ ਤੇ ਸਾਰੇ ਖਰਾਬ ਹੋ ਗਏ, ਤਾਂ ਵੀ ਫਰਿੱਜ ਵੀ ਖਰਾਬ ਹੋ ਗਈ, ਸਾਰਾ ਹੀ ਖਰਾਬ ਹੋ ਗਿਆ ਤਾਂ।
ਕਿੰਨੇ ਬੱਚੇ ਨੇ?
ਹਾਂਜੀ, ਬੱਚੇ ਚਾਰ ਨੇ ਜੀ, ਇੱਕ ਮੁੰਡਾ, ਤਿੰਨ ਕੁੜੀਆਂ।
ਅੱਛਾ ਜੀ, ਅੱਛਾ ਜੀ।
ਹਾਂਜੀ,
ਤੇ ਘ- ਘਰ ਦੇ ਕੀ ਕਰਦੇ ਆ?
ਘਰ ਦੇ ਵੀ ਮਿਹਨਤ ਮਜ਼ਦੂਰੀ ਕਰਦੇ, ਕਿਸੇ ਦੇ ਘਰ ਕੰਮ ਕਰਦੇ।
ਅੱਛਾ, ਕਿਸੇ ਦੇ ਘਰ ਕੰਮ, ਤੁਸੀਂ ਵੀ ਮਿਹਨਤ ਮਜ਼ਦੂਰੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ,
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਰ ਬਾਕੀ ਕੱਪੜਾ ਲੀੜਾ ਸਾਰਾ?
ਕੱਪੜਾ ਲੀੜਾ ਤੇ ਇਹੋ ਤੁਹਾਡੇ ਸਾਹਮਣੇ ਰੱਖੇ ਦਾ ਜੀ, ਇਹ ਤੁਹਾਡੇ ਸਾਹਮਣੇ ਹੀ ਹੈ।
ਖਰਾਬ ਹੋ ਗਏ ਜੀ।
ਅੱਛਾ ਜੀ,
ਹਾਂਜੀ ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਪਿਆ ਦਾ।
ਅੱਛਾ ਜੀ।
ਹਾਂਜੀ,
ਤੇ ਫਿਰ ਬਾਅਦ ਚ ਕਿੰਨੇ ਦਿਨਾਂ ਬਾਅਦ ਪਾਣੀ ਘਟਿਆ?
ਪਾਣੀ ਦੋਹਾਂ ਦਿਨਾਂ ਬਾਅਦ ਮਾੜਾ ਜਿਹਾ ਘਟਿਆ, ਤਿੰਨ ਦਿਨਾਂ ਜਦੋਂ ਮੁੜ ਕੇ ਪਾਣੀ ਇੱਕ ਵਾਰੀ ਘਟ ਗਿਆ, ਫਿਰ ਦੂਜੀ ਵਾਰੀ ਫਿਰ ਪਾਣੀ ਆ ਗਿਆ, ਦੂਜੀ ਵਾਰੀ ਫਿਰ ਆ ਦੂਜੀ ਵਾਰੀ ਫਿਰ ਪਾਣੀ ਆ ਗਿਆ।
ਅੱਛਾ ਜੀ, ਅੱਛਾ, ਦੂਜੀ ਵਾਰ ਫਿਰ ਪਾਣੀ ਆ ਗਿਆ। ਤੇ ਫਿਰ ਹੁਣ ਕਿੱਥੇ ਰਹਿ ਰਹੇ ਹੋ ਇਸ ਮੌਕੇ?
ਹਾਂਜੀ, ਕਿਸੇ ਦੇ ਘਰ ਦੇ ਕਰਨੇ ਸੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਨਹੀਂ ਆਇਆ।
ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ? ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆਇਆ? ਛੱਤ ਵੇਖਣ ਕੋਈ ਨਹੀਂ ਆਇਆ ਵੀ ਮਕਾਨ ਡਿੱਗ ਗਿਆ?
ਨਹੀਂ।
ਨਹੀਂ,
ਤੇ ਰਾਸ਼ਨ ਪਾਣੀ ਫਿਰ ਕਿੱਦਾਂ ਚੱਲਦਾ?
ਰਾਸ਼ਨ ਪਾਣੀ ਜਿਹਦੇ ਕੋਈ ਆਂਦਾ ਤੇ ਉੱਪਰ ਦੇ ਦਿੰਦਾ ਵੀ, ਠੀਕ ਆ, ਤੇ ਕੋ ਆਈ ਬੰਦੇ ਕੋ ਮਾਰ ਕੋ ਲੈਂਦੇ ਆ ਜੀ, ਜਿਹਦੇ ਘਰ ਕੰਮ ਕਰੀਦਾ।
ਅੱਛਾ ਜੀ, ਅੱਛਾ, ਉਹਨਾਂ ਕੋਲ ਲੈ ਲੈਂਦੇ ਆ।
ਹਾਂਜੀ, ਉਹਦੇ ਕੋਲ ਲਈਦਾ।
ਤੇ ਕਿੱਦਾਂ ਗੁਜ਼ਾਰਾ ਚੱਲਦਾ ਫਿਰ?
ਗੁਜ਼ਾਰਾ ਫਿਰ ਉਹਦੇ ਨਾਲ ਹੀ ਹੈ ਵੀ ਜਿੰਨਾ ਮਾੜਾ ਮੋਟਾ ਉਹਦੇ ਨਾਲ ਕੰਮ ਕੁੰਮ ਕਰਾਈਦਾ ਤੇ ਉਹ ਫਿਰ ਮਾੜਾ ਮੋਟਾ ਸਾਰ।
ਕੀ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਹਾਂਜੀ, ਬਸ ਸਰਕਾਰ ਕੋ ਇਹ ਮੰਗ ਕਰਨੇ ਵੀ ਸਾਨੂੰ ਮਕਾਨ ਬਣਾ ਦੇ ਬਸ, ਹੋਰ ਕੋਈ ਨਹੀਂ।
ਕੀ ਮੰਗ ਕਰਦੇ ਹੋ ਸਰਕਾਰਾਂ ਕੋਲ? ਅੱਛਾ ਜੀ।
ਹਾਂਜੀ
ਇਹ ਸਨ ਜਿਹੜੇ ਪੀੜਤ ਪਰਿਵਾਰ ਜਿਨ੍ਹਾਂ ਵੱਲੋਂ ਇਹੋ ਦੱਸਿਆ ਜਾ ਰਿਹਾ ਵੀ ਘਰ ਦਾ ਸਮਾਨ ਜਿਹੜਾ ਵਾ ਤਕਰੀਬਨ ਸਾਰਾ ਖਰਾਬ ਹੋ ਗਿਆ, ਕਿਉਂਕਿ ਪਾਣੀ ਚਾਰ ਤੋਂ ਪੰਜ ਫੁੱਟ ਪਾਣੀ ਆ ਗਿਆ ਸੀ। ਉਹਦੇ ਕਰਕੇ ਜਿਹੜਾ ਵਾ ਸਾਰਾ ਸਮਾਨ ਅੰਦਰ ਹੀ ਰਹਿ ਗਿਆ। ਉਹਨਾਂ ਕੋਲ ਆਪਣਾ ਬੱਚੇ ਔਰ ਆਪਣਾ ਆਪ ਹੀ ਇੱਕ ਮਸਾਂ ਕੱਢਿਆ ਗਿਆ, ਕਿਉਂਕਿ ਪਾਣੀ ਦਾ ਵਹਾਅ ਤੇਜ਼ ਤੇਜ਼ ਹੋਣ ਕਰਕੇ ਜਿਹੜਾ ਵਾ ਕੋਸ਼ਿਸ਼ ਕੀਤੀ ਗਈ ਪਰ ਸਮਾਨ ਨਹੀਂ ਕੱਢ ਸਕੇ। ਹੋਰ ਵੀ ਪਿੰਡ ਦੇ ਲੋਕ ਮੇਰੇ ਨਾਲ ਕੁਝ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਨੇ ਆ ਕਿਵੇਂ ਦੇ ਹਾਲਾਤ ਰਹੇ ਆ ਜਦੋਂ ਹੜ੍ਹ ਦੇ ਵਿੱਚ ਜਿਹੜੀ ਆ ਸਥਿਤੀ ਬਣੀ ਸੀ। ਭਾਜੀ, ਕੀ ਨਾਂ ਆਪਣਾ ਜੀ?
ਗੋਗਾ ਜੀ, ਪਿੰਡ ਝਾਕਰਾ ਜੀ, ਨਾਮ ਮੇਰਾ ਗੋਗਾ ਜੀ।
ਕਿੱਦਾਂ ਦੀ ਸਥਿਤੀ ਰਹੀ ਹੈ ਜਦੋਂ ਪਾਣੀ ਆਇਆ ਸੀ? ਰਾਤ ਆਇਆ ਪਾਣੀ, ਦਿਨੇ ਆਇਆ?
ਇਹ ਪਾਣੀ ਆਇਆ ਜੀ ਦਿਨ, ਪਰ ਬਹੁਤ ਮਾੜੀ ਹਾਲਤ ਸੀ। ਇਸ ਘਰ 'ਚ ਚਾਰ ਪੰਜ ਫੁੱਟ ਪਾਣੀ ਸੀ। ਇਸ ਵ- ਮਜ਼ਦੂਰ ਆਦਮੀ ਹੈ ਵਿਚਾਰਾ, ਲੇਬਰ ਕਰਕੇ ਰੋਟੀ ਖਾਂਦਾ ਜੀ। ਤੇ ਬਾਕੀ ਸਵਾਏ ਪੰਜਾਬ ਕੇਸਰੀ jagbani ਦੇ ਪੱਤਰਕਾਰ ਤੁਸੀਂ ਹੋ ਜਿਹੜੇ ਜੀਵਰ ਜ਼ੀਰੋ ਗਰਾਊਂਡ ਤੇ ਪਹੁੰਚ ਕੇ ਤੇ ਸਾਡੀ ਖਬਰ ਲਾ ਰਹੇ ਹੋ ਤੇ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਹੋ। ਨਹੀਂ ਤੇ ਕੋਈ ਨਹੀਂ, ਅੱਜ ਤੱਕ ਕੋਈ ਸਰਕਾਰੀ ਮੁਲਾਜ਼ਮ ਨਹੀਂ ਪਹੁੰਚਿਆ, ਕੋਈ ਪਟਵਾਰੀ, ਕੋਈ ਗਰਦੌਰ, ਕੋਈ ਇਹਨੂੰ ਸਰਕਾਰੀ ਸਹੂਲਤ ਨਹੀਂ, ਕੋਈ ਅਨਾਜ ਦੀ ਨਹੀਂ, ਕੋਈ ਕੁਛ ਨਹੀਂ ਮਿਲੀ। ਤੇ ਤੁਹਾਡੇ ਥਰੂ ਹੀ ਪ੍ਰਸ਼ਾਸਨ ਤੱਕ ਇਹ ਸੰਦੇਸ਼ਾ ਪਹੁੰਚਾਉਣਾ ਚਾਹੁੰਦੇ ਹਾਂ ਵੀ ਇਹਦੀ ਕੋਈ ਮਦਦ ਕੀਤੀ ਜਾਏ।
ਕੀ ਮੰਗ ਕਰਦੇ ਹੋ ਹੁਣ?
ਅਸੀਂ ਇਹੀ ਕਹਿੰਦੇ ਹਾਂ ਵੀ ਇਸ ਗਰੀਬ ਬੰਦੇ ਦਾ ਮਕਾਨ ਬਣ ਜਾਏ ਆਪਣੇ ਰਹਿਣ ਲਈ, ਕਿਸੇ ਦੇ ਘਰ ਰਹਿ ਰਿਹਾ ਤੇ ਸਾਰੀ ਇਹ ਤੇ ਬਰਬਾਦੀ ਹੋ ਗਈ ਹੈ ਸਮਾਨ ਦੀ, ਜੋ ਵੀ ਹੈ, ਟੀਵੀ, ਫਰਿੱਜ ਵਗੈਰਾ, ਤੇ ਮਦਦ ਜਿੰਨੀ ਕੁ ਹੋ ਸਕਦੀ ਇਹਦੀ ਕਰਨੀ ਚਾਹੀਦੀ।
ਹੋਰ ਵੀ ਕੁਝ ਲੋਕ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਾਮਲਾਲ ਜੀ, ਮੈਂ ਇਸੇ ਮਹੱਲੇ ਦਾ ਰਹਿਣੇ ਵਾਲਾ ਹਾਂ ਜੀ, ਨਾਭਾ ਦਾਸ ਕਲੋਨੀ ਦਾ ਰਹਿਣੇ ਵਾਲਾ ਹਾਂ ਜੀ। ਸਾਡੇ ਜਿਹੜਾ ਇਹ ਬਹੁਤ ਮਾੜੀ ਹਾਲਾਤ ਹੋਈ ਹੈ ਸਾਡੇ ਘਰਾਂ ਦੀ ਜੀ। ਇੱਥੇ ਖਸਖਸ ਤੱਕ ਪਾਣੀ ਵੀ ਆਇਆ ਜੀ। ਜਿਸ ਘਰ ਵਿੱਚ ਬੈਠੇ ਹਾਂ ਅਸੀਂ, ਖਲੋਤੇ ਦੇ ਹਾਂ, ਗ੍ਰਾਂ ਸਾਹਿਬ ਨੇ ਆ ਕੇ ਦੇਖਿਆ ਹੀ ਹੈ ਜੀ, ਜੋ ਇਹਦਾ ਸਮਾਨ ਹੈ ਉਹ ਵੀ ਸਾਰਾ ਗਰਕ ਹੋ ਚੁੱਕਿਆ ਹੈ। ਨਾ ਹੀ ਕੋਈ ਖਾਣ ਦਾ ਬੰਦੋਬਸਤ ਹੈ ਤੇ ਨਾ ਹੀ ਕੋਈ ਰਹਿਣ ਦਾ ਬੰਦੋਬਸਤ ਹੈ। ਇਹ ਮੇਰੇ ਘਰ ਰਹਿ ਰਹੇ ਨੇ ਜਿਸ ਕਮਰੇ ਵਿੱਚ, ਤੇ ਉਸ ਕਮਰੇ ਦੀ ਵੀ ਜੀ ਤਰੇੜ ਪੈ ਕੇ ਨੀਹਾਂ ਬਹਿ ਚੁੱਕੀਆਂ ਹਨ। ਹਾਲਾਤ ਤੇ ਬਹੁਤ ਮਾੜੀ ਹੈ ਇੱਥੋਂ ਦੀ, ਕਿਉਂਕਿ ਅ, ਗਰੀਬਾਂ ਦੀ ਇੱਕ ਬਸਤੀ ਹੈ। ਅੱਜ ਪਹਿਲਾ ਚਾਂਸ ਹੈ ਜੀ ਗ੍ਰਾਂ ਸਾਹਿਬ ਜੀ ਇੱਥੇ ਸਾਡੇ ਆ ਕੇ ਖਬਰ ਲੈ ਰਹੇ ਨੇ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਜੀ, ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ ਜੀ, ਤੇ ਪੂਰੇ ਮਹੱਲੇ ਦੀ ਸਾਡੀ ਸਾਰ ਲਈ ਹੈ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਸਮਾਨ ਨਹੀਂ ਪਹੁੰਚਾ?
ਨਹੀਂ ਜੀ, ਕੋਈ ਨਹੀਂ, ਨਹੀਂ ਜੀ, ਨਹੀਂ, ਕੋਈ ਨਹੀਂ ਆਇਆ ਜੀ, ਬਿਲਕੁਲ ਨਹੀਂ।
ਰਾਸ਼ਨ
ਹਾਂ, ਕੋਈ ਰਾਸ਼ਨ ਆਇਆ ਵੀ ਤੁਹਾਨੂੰ ਮਿਲਿਆ ਕੋਈ ਰਾਸ਼ਨ? ਕਿਸੇ ਨੇ ਨਹੀਂ ਦਿੱਤਾ ਜੀ, ਨਹੀਂ ਕੋਈ ਰਾਸ਼ਨ ਨਹੀਂ।
ਤੇ ਕਿਸੇ ਤੱਕ ਤੁਸੀਂ ਪਹੁੰਚ ਵੀ ਨਹੀਂ ਕੀਤੀ, ਸਰਪੰਚਾਂ ਤੱਕ ਵੀ ਇਹਨਾਂ ਨੂੰ ਕੋਈ ਰਾਸ਼ਨ ਚਾਹੇ ਪਹੁੰਚਾਓ, ਚਾਹੇ ਇਹਨਾਂ ਨੂੰ ਲੋੜਵੰਦ ਹੋਰ ਸਮਾਨ ਦੀ।
ਪਹੁੰਚ ਉਹ ਮਹਾਰਾਜ ਜਿਹੜੇ ਸਰਪੰਚ ਨੇ ਇੱਥੋਂ ਦੇ, ਉਹ ਵੀ ਬਸ ਆਪੋ ਆਪਣਾ ਹੀ।
ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਅਸੀਂ ਇਹ ਚਾਹੁੰਦੇ ਹਾਂ ਜੀ, ਇਹ ਬੱ- ਜੇ ਘਰ ਖਲੋਤੇ ਨੇ, ਇਹਦਾ ਵਿਚਾਰਾ ਗਰੀਬ ਦਾ ਘਰ ਬਣ ਜਾਏ। ਜਿਹਦੇ ਵੀ ਘਰ ਖਰਾਬ ਹੋਏ ਨੇ, ਉਹਨਾਂ ਨੂੰ ਘੱਟ ਤੋਂ ਘੱਟ ਪੱਚੀ ਤੀਹ ਘਰ ਨੇ ਇਸ ਬਸਤੀ ਦੇ ਜਿਹੜੇ ਕੱਚੇ ਘਰ ਨੇ, ਢਹਿ ਚੁੱਕੇ ਨੇ, ਰਹਿ ਗਏ ਨੇ। ਉਹ ਕਈਆਂ ਦੀਆਂ ਕੰਧਾਂ ਤਰੇੜਾਂ ਪੈ, ਕਿਸੇ ਨੀਹਾਂ ਪੈ ਗਈਆਂ ਨੇ। ਤੇ ਇਹ ਮੈਂ ਅਸੀਂ ਇਹੀ ਕਹਿੰਦੇ ਵੀ ਪਰ- ਜੋ ਵੀ ਸਾਡੀ ਸਰਕਾਰ ਮਦਦ ਕਰੇ ਜੀ, ਅਸੀਂ ਇਹਨਾਂ ਦਾ ਧੰਨਵਾਦੀ ਹੋਵਾਂਗੇ ਜੀ ਜਿਹਦਾ ਕਿ ਤੁਸੀਂ ਸਾਡੀ ਆ ਕੇ ਸਾਰ ਲਈ ਹੈ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਇਹ ਸਨ ਲੋਕ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਇੱਥੇ ਤੱਕ ਅਜੇ ਤੱਕ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਵੀ ਜਿਹੜੇ ਪਿੰਡਾਂ ਦੇ ਮੋਹਤਬਾਰ ਨੇ, ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਕਦਮ ਨਹੀਂ ਚੁੱਕਿਆ ਗਿਆ। ਉਸ ਕਰਕੇ ਸਿਰਫ ਗਰੀਬ ਲੋਕ ਜਿਹੜੇ ਅੱਜ ਵੀ ਆਪਣੇ ਘਰਾਂ ਤੋਂ ਬੇਘਰ ਹੋ ਕੇ ਜਿਹੜੇ ਬਾਹਰ ਰਹਿਣ ਲਈ ਮਜਬੂਰ ਨੇ, ਕਿਉਂਕਿ ਕਾਫੀ ਜ਼ਿਆਦਾ ਜਿਹੜੀ ਆ ਐਨਜੀਓ ਨੇ ਉਹ ਵੀ ਸੇਵਾ ਕਰ ਰਹੀਆਂ ਨੇ, ਸਰਕਾਰਾਂ ਵੱਲੋਂ ਵੀ ਰਾਸ਼ਨ ਭੇਜਿਆ ਜਾ ਰਿਹਾ, ਪਰ ਜ਼ਿਆਦਾਤਰ ਸਿਰਫ ਕੀ ਹੁੰਦਾ, ਪਿੰਡਾਂ ਵਿੱਚ ਜਿਹੜੇ ਕੁਝ ਮੋਹਤਬਾਰ ਲੋਕ ਨੇ ਉਹ ਆਪਣੇ ਜਿਹੜੇ ਸਕੇ ਸੰਬੰਧੀ ਔਰ ਆਪਣੇ ਜਿਹੜੇ ਖਾਸ ਚਹੇਤੇ ਨੇ ਉਹਨਾਂ ਤੱਕ ਹੀ ਜਿਹੜਾ ਸਮਾਨ ਵਾਰ-ਵਾਰ ਪਹੁੰਚਾ ਰਹੇ ਨੇ। ਪਰ ਜੋ ਲੋੜਵੰਦ ਲੋਕ ਆ, ਜਿਨ੍ਹਾਂ ਨੂੰ ਇਸ ਬਾਰੇ ਨਾ ਤਾਂ ਕੋਈ ਜਾਣਕਾਰੀ ਹੈ ਵੀ ਸਮਾਨ ਕਿਦੋਂ ਆਇਆ ਔਰ ਸਮਾਨ ਕਿੱਥੋਂ ਆਉਣਾ, ਉਹ ਲੋਕ ਅੱਜ ਵੀ ਜਿਹੜੇ ਆ ਧੱਕੇ ਖਾਣ ਲਈ ਮਜਬੂਰ ਨੇ। ਅੱਜ ਵੀ ਉਹਨਾਂ ਨੇ ਪ੍ਰਸ਼ਾਸਨ ਕੋਲ ਇਹੋ ਗੁਹਾਰ ਲਗਾਈ ਆ ਕਿ ਸਾਡੇ ਤੱਕ ਖਾਣ ਪੀਣ ਦਾ ਸਮਾਨ ਔਰ ਸਾਡੇ ਜਿਹੜੇ ਮਕਾਨ ਭੱਜੇ ਟੁੱਟੇ ਭੱਜੇ ਨੇ, ਉਹਨਾਂ ਦੀ ਜਿਹੜੀ ਆ ਵੇਖ ਕੇ ਸਰਕਾਰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਸਰਕਾਰਾਂ ਵੱਲੋਂ ਤਾਂ ਆਪਣੇ ਲੈਵਲ ਤੇ ਕਾਫੀ ਜ਼ਿਆਦਾ ਜਿਹੜੇ ਉਪਰਾਲੇ ਕੀਤੇ ਜਾ ਰਹੇ ਹਨ, ਪਰ ਜਿਹੜਾ ਗਰਾਊਂਡ ਜ਼ੀਰੋ ਤੱਕ ਸਮਾਨ ਪਹੁੰਚਣਾ ਚਾਹੇ ਲੋਕਾਂ ਨੂੰ ਸਹੂਲਤਾਂ ਪਹੁੰਚਣੀਆਂ, ਉਹ ਪ੍ਰਸ਼ਾਸਨ ਅਧਿਕਾਰੀਆਂ ਦੀ ਔਰ ਜਿਹੜੇ ਪਿੰਡਾਂ ਦੇ ਮੋਹਤਬਾਰ ਨੇ ਉਹਨਾਂ ਦੀ ਹੀ ਜ਼ਿੰਮੇਵਾਰੀ ਬਣਦੀ ਆ। ਪਰ ਉਹਨਾਂ ਤੱਕ ਸਿਰਫ ਆਪਣੇ ਜਿਹੜੇ ਚਹੇਤੇ ਆ ਉਹਨਾਂ ਤੱਕ ਹੀ ਜਿਹੜਾ ਸਮਾਨ ਮੁਹੱਈਆ ਕਰਾਇਆ ਜਾ ਰਿਹਾ, ਇਹ ਲੋਕਾਂ ਦਾ ਕਹਿਣਾ। ਲੋਕ ਇਹੋ ਮੰਗ ਕਰਦੇ ਆ ਕਿ ਸਾਡੀ ਵੀ ਸਾਰ ਲਈ ਜਾਏ। ਅੱਜ ਅਸੀਂ ਇਹ ਲੋਕਾਂ ਦੇ ਪਹੁੰਚ ਕੇ ਜਿਹੜੀ ਹੈ ਦੁੱਖ ਤਕਲੀਫ ਜਿਹੜੀ ਹੈ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨੇ ਆ। ਆਉਣ ਵਾਲੇ ਦਿਨਾਂ ਵਿੱਚ ਵੇਖਣਾ ਹੋਏਗਾ ਕਿ ਇਹ ਜਿਹੜੇ ਪਰਿਵਾਰ ਨੇ, ਸਰਕਾਰ ਇਹਨਾਂ ਪ੍ਰਤੀ ਆਪਣਾ ਕੁਛ ਮੁਹੱਈਆ ਕਰਨ ਦੇ ਨੇ। ਕੈਮਰਾਮੈਨ ਵਰਿੰਦਰ ਠਾਕਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, jagbani Punjab Kesari ਟੀਵੀ, ਦੀਨਾਨਗਰ, ਗੁਰਦਾਸਪੁਰ।